ਨੋਵਾ ਗੱਡੀ ਪੂਰੀ ਅੱਗੋਂ ਪੂਰੀ ਖਤਮ ਹੋ ਗਈ ਹੈ ਗੱਡੀ। ਤਾਂ ਬਠਿੰਡਾ ਤੋਂ ਮਲੋਟ ਜਿਹੜੇ ਜਾ ਰਹੇ ਸੀ, MLA goldi kamboj ਗੱਡੀ 'ਚ ਬੈਠੇ ਸੀ, ਤਾਂ ਬਚਤ ਰਹਿ ਗਈ, ਸੱਟਾਂ ਨਹੀਂ ਵੱਜੀਆਂ, ਪਰ ਅਗਲੀਆਂ ਗੱਡੀਆਂ ਦੇ ਵਿੱਚ ਜਿਹੜੇ ਬੰਦੇ ਬੈਠੇ ਸੀ ਉਹਨਾਂ ਦੇ ਸੱਟਾਂ ਵੱਜੀਆਂ ਹੋਈਆਂ। ਇਹ ਬਠਿੰਡਾ ਦਾ ਮਲੋਟ ਰੋਡ ਆ।
ਸਪੀਡ ਤੇ ਗੱਡੀ ਸੀ ਪਿੱਛੇ। ਅੱਛਾ। ਹਾਂ, ਯੂ ਟਰਨ ਲੈਣਾ ਸੀ, 10 12 ਦੀ ਸਪੀਡ ਹੋ ਗਈ ਮੈਕਸਿਮਮ। ਪਿੱਛੋਂ I think 150 the speed ਹੋਊਗੀ, ਤਿੰਨ ਗੱਡੀਆਂ ਵੱਜ ਕੇ ਉਹਨੂੰ ਖੰਭੇ 'ਚ ਵੱਜੀ ਹੈ।
ਅੱਛਾ ਜੀ।
ਉਹ ਇੰਨੀ ਸਪੀਡ ਤੇ ਪਤਾ ਨਹੀਂ ਧਿਆਨ ਨਹੀਂ ਦਿੱਤਾ ਕਿ ਕੀ ਚੱਕਰ ਹੈ।
ਇਹ ਬੰਦਾ ਜਿਹੜਾ ਡਰਾਈਵਰ ਆ ਉਹ ਇੱਥੇ ਹੀ ਆ?
I don't know, ਸਾਹਮਣੇ ਹੀ ਖੜੇ ਹਾਲੇ, ਤਾਂ ਜਦ ਸੁਣੇ ਰੁਕੇ ਹੀ ਹਾਲੇ।
ਕਿੱਥੋਂ MLA ਸਾਹਿਬ, ਕਿੱਥੋਂ ਆ ਰਹੇ ਸੀ ਆਪਾਂ, ਕਿੱਧਰ ਜਾ ਰਹੇ ਸੀ?
ਮੈਂ ਬਠਿੰਡੇ ਤੋਂ ਸੀ, ਮੈਂ ਉਹ ਕਿਸਾਨੀ ਮੇਲਾ ਸੀ ਮਲੋਟ, ਉੱਥੇ ਜਾਣਾ ਸੀ ਅੱਜ।
ਅੱਛਾ, ਕਿਹੜੀ ਜਗ੍ਹਾ ਆਪਾਂ MLA ਕੰਮ?
ਮੈਂ ਜਲਾਲਾਬਾਦ।
ਤਾਂ goldi kamboj ਜਿਹੜੇ MLA ਗੱਡੀ ਦੇ ਵਿੱਚ ਬੈਠੇ, ਉਹਨਾਂ ਦੀ ਪਾਇਲਟ ਗੱਡੀ ਆ, ਪਿੱਛੋਂ ਇੱਕ ਗੱਡੀ ਆ ਤੇਜ਼ ਰਫ਼ਤਾਰ ਆਂਦੀ ਆ ਤਾਂ ਹਿੱਟ ਕਰਦੀ ਆ ਨੋਵਾ ਨੂੰ, ਨੋਵਾ ਵਾ ਕੇ ਅੱਗੇ ਪਾਇਲਟ ਗੱਡੀ 'ਚ ਵੱਜਦੀ ਆ। ਤਾਂ ਕਾਫੀ ਤੇਜ਼ ਗੱਡੀ MLA ਸਾਹਿਬ ਨੇ ਦੱਸਿਆ। ਜਿਹੜੀ ਪਿਛਲੀ ਗੱਡੀ ਦਿਖਾਉਂਦੇ ਆ ਤੁਹਾਨੂੰ, ਜਿਹੜੀ ਕਾਫੀ ਕਾਫੀ ਰਫ਼ਤਾਰ ਸੀ ਦੱਸਿਆ ਜਾ ਰਿਹਾ ਮੌਕੇ ਤੇ। ਇਹ MLA ਸਾਹਿਬ ਦੀ ਗੱਡੀ ਹੈ, ਅੱਗੇ ਉਹਨਾਂ ਦੀ ਪਾਇਲਟ ਗੱਡੀ ਲੱਗੀ ਹੋਈ ਸੀ। ਇਨੋਵਾ ਗੱਡੀ ਦੇ ਵਿੱਚ ਜਿਹੜੇ ਬੈਠੇ ਸੀ, ਬਾਲ-ਬਾਲ ਬਚੇ ਆ MLA ਸਾਹਿਬ goldi kamboj ਦੱਸਿਆ ਜਾ ਰਿਹਾ। ਤੇ ਇਸ ਗੱਡੀ ਦੇ ਵਿੱਚ ਜਿਹੜੇ ਬੈਠੇ MLA ਤੇ ਪਿਛਲੀ ਗੱਡੀ ਹੈ ਜਿਹੜੀ ਤੁਹਾਨੂੰ ਦਿਖਾ ਦਈਏ ਕਿੰਨੀ ਤੇਜ਼ ਹੋਊਗੀ।